ਸਮਾਣਾ ਦੇ ਐਕਸਿਸ ਬੈਂਕ ਮੂਹਰੇ ਕਿਸਾਨ ਜਥੇਬੰਦੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਮਾਮਲਾ- ਲੋਨ ਦੀ ਪੂਰੀ ਰਕਮ ਬੈਂਕ ਵਿੱਚ ਜਮ੍ਹਾਂ ਕਰਵਾਉਣ ਤੋਂ ਬਾਅਦ ਵੀ ਬੈਂਕ ਨੇ ਨਹੀਂ ਵਾਪਸ ਕੀਤਾ ਕਿਸਾਨ ਪਰਿਵਾਰ ਨੂੰ ਸੋਨਾ। ਦੂਸਰਾ ਮਾਮਲਾ ਇੱਕ ਵਿਅਕਤੀ ਪਿੰਡ ਕੁਲਾਰਾਂ ਤੋਂ ਕਰਵਾਉਣ ਆਇਆ ਸੀ ਬੈਂਕ ਵਿੱਚ ਐਫ ਡੀ, ਉਸ ਦਾ ਕਰ ਦਿੱਤੀ ਬੀਮਾ ਪੋਲਸੀ। ਬੈਂਕ ਮੈਨੇਜਰ ਨੇ ਮੀਡੀਆ ਮੂਹਰੇ ਕੋਈ ਵੀ ਜਵਾਬ ਦੇਣ ਤੋਂ ਕੀਤਾ ਇਨਕਾਰ। ਹਰਦਿਆਲ ਸਿੰਘ ਨਾਗੀ ਦੀ SAMANA KABHARNAMA ਲਈ ਵਿਸ਼ੇਸ਼ ਰਿਪੋਰਟ।
ਠੱਗੀਆਂ ਮਾਰਨ ਵਾਲਾ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗ ਮੈਨੇਜਰ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਮੈਨੂੰ ਨਹੀਂ ਸੁਣਿਆ ਹਾਏ ਹਾਏ।
ਦੀ ਕ੍ਰਾਂਤੀਕਾਰੀ
ਬਾਹਰ ਅੱਗੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਬੈਂਕ ਐਕਸਾਈਜ਼?
ਸ਼੍ਰੀਮਾਨ ਜੀ, ਇੱਕ ਮੈਂ ਬੰਦੇ ਨੇ ਮਵੀ ਸੱਪਾ ਤੋਂ ਬਲਵਿੰਦਰ ਸਿੰਘ ਦੇ ਮੁੰਡੇ ਨੇ ਇੱਥੇ ਨਾ ਸੋਨਾ ਰੱਖਿਆ ਸੀ। ਉਹਨੂੰ ਲੋੜ ਪੈ ਗਈ ਸੀ ਥੋੜੇ ਪੈਸਿਆਂ ਦੀ, ਕਿਉਂਕਿ ਉਹ ਬਲਵਿੰਦਰ ਬਿਮਾਰ ਸੀ। ਉਹਨੇ ਸੋਨਾ ਰੱਖਿਆ ਇੱਥੇ। ਹਾਂ, 20 ਤੋਲੇ ਸੋਨਾ ਸੀ ਤੇ 6 ਲੱਖ ਰੁਪਈਆ ਲੈ ਗਿਆ ਸੀ। ਉਹਦੀ ਸਣੇ ਵਿਆਜ ਦੇ ਕੇ ਦੇ ਵੀ ਦਿੱਤੇ, ਪਰ ਸੋਨਾ ਅਜੇ ਤੱਕ ਨਹੀਂ ਦੇ ਰਹੇ ਇਹ। ਕਈ ਦਿਨ ਹੋ ਗਏ ਸਾਨੂੰ ਇਹਨਾਂ ਨੂੰ ਵਿਚਾਰਿਆਂ ਨੂੰ ਗੇੜੇ ਮਾਰਦਿਆਂ ਨੂੰ। 10, ਅੱਜ 15ਵਾਂ ਦਿਨ ਫੇਰ, 15 10 ਦਿਨ ਹੋ ਗਏ ਇਹਨਾਂ ਨੂੰ ਗੇੜੇ ਮਾਰਦਿਆਂ ਨੂੰ। ਪਤਾ ਨਹੀਂ ਵੀ ਸੋਨਾ ਵੇਚਤਾ ਇਹਨਾਂ ਨੇ ਕਿ ਕਿੱਥੇ ਕਰਤਾ, ਅਜੇ ਤੱਕ ਸੋਨਾ ਨਹੀਂ ਦਿੱਤਾ ਇਹਨਾਂ ਨੇ। 20 ਤੋਲੇ ਸੋਨਾ ਇਹ ਗਾਇਬ ਕਰਕੇ ਸਾਨੂੰ ਫਿਰ ਇਹਦੇ ਲਾਰੇ ਲਾ ਰਹੇ ਨੇ ਬਈ ਮੇਲ ਆ ਰਹੀ ਆ, ਮੇਲ ਕੀਤੀ ਹੋਈ ਆ, ਸੋਨਾ ਆ ਰਿਹਾ। ਸੋਨਾ ਇਹਨਾਂ ਕੋਲ ਹੋਇਆ ਹੀ ਨਹੀਂ ਮੈਨੂੰ ਲੱਗਦਾ। ਸੋਨਾ ਇਹ ਖਾ ਕੇ ਵੇਚ ਕੇ ਤੇ ਸੋਨਾ ਇਹਨਾਂ ਨੇ ਦੇਣਾ ਨਹੀਂ। ਇਸ ਕਰਕੇ ਸਾਡਾ ਜਿਹੜਾ ਸਾਢੇ 7 ਲੱਖ ਤੇ ਕੁਛ ਹਜ਼ਾਰ ਰੁਪਈਆ ਭਰਾਇਆ ਇਹਨਾਂ ਨੇ, ਉਹ ਵੀ ਇਹਨਾਂ ਵੱਲ ਆ ਤੇ ਸੋਨਾ ਵੀ 20 ਤੋਲੇ ਸੋਨਾ ਇਹਨਾਂ ਦਾ।
ਇੱਕ ਦੂਸਰੀ ਠੱਗੀ ਹੋਰ ਕਿ ਹੋਰ ਸੀ ਠੱਗੀ?
ਦੂਸਰੀ ਉਹ ਤੇ ਇੱਕ ਵਿਚਾਰੇ ਨੂੰ ਨਾ ਕਹਿੰਦੇ ਵੀ ਅਸੀਂ ਤੇਰਾ ਨਾ ਖਾਤਾ ਖੋਲ ਦਿੰਦੇ ਆ ਇੱਥੇ। ਉਹ ਕਹਿੰਦਾ ਮੈਂ ਕ੍ਰੈਡਿਟ ਕਾਰਡ ਬਣਾਉਣਾ ਹੈ। ਉਹਨੂੰ ਕ੍ਰੈਡਿਟ ਕਾਰਡ ਦਾ ਵਿਚਾਰੇ ਨੂੰ ਪਤਾ ਨਹੀਂ ਸੀ, ਸਬਜ਼ੀ ਵੇਚਦਾ ਉਹ। ਉਹਦਾ ਚੱਕ ਕੇ ਨਾ ਇਹਦਾ ਜਿਹੜਾ ਦਾ ਖਾਤਾ ਹੈ ਉਹ ਉੱਥੇ ਬਿਜਲਪੁਰ ਦਾ ਖੋਲਤਾ, ਬਿਜਲਪੁਰ ਬੈਂਕ ਦਾ। ਬਿਜਲਪੁਰ ਉਹਨੂੰ ਬੈਂਕ ਨੂੰ ਉਹ ਜਾਣਦਾ ਨਹੀਂ ਤੇ ਉੱਥੇ ਉਹਦੇ ਦੇ ਪੈਸੇ ਲੱਖ ਰੁਪਈਆ ਉਹਦੇ 'ਚ ਪਾਤਾ, ਖਾਨੀ ਕਿਹਦੇ ਕਿਹਨੂੰ ਦੇਤਾ, ਲੱਖ ਰੁਪਈਆ ਉਹਦਾ ਖਾ ਕੇ ਉਹ ਵਿਚਾਰਾ ਸਬਜ਼ੀ ਵੇਚ ਕੇ ਰੋਜ਼ ਬੱਚਿਆਂ ਨਾਲ ਆਪਣਾ ਬੱਚੇ ਪਾਲਦਾ ਰੋਜ਼ ਸਬਜ਼ੀ ਵੇਚ ਕੇ, ਤੇ ਉਹਦੇ ਲੱਖ ਰੁਪਈਆ ਉਹਦਾ ਹੜੱਪ ਕਰਕੇ। ਇਸ ਕਰਕੇ ਠੱਗ ਬੈਂਕ ਆ, ਇਹਦੇ 'ਚ ਕੋਈ ਫਸਣ ਦੀ ਖੇਚਲ ਨਾ ਕਰਿਓ, ਕਿਉਂਕਿ ਲੋਕਾਂ ਨੂੰ ਕਹਿੰਦੇ ਕੁਛ ਨੇ, ਕਰਦੇ ਕੁਛ ਨੇ ਇਹ। ਉਹ ਕਹਿੰਦਾ ਸੀ ਵੀ ਤੇਰਾ ਖਾਤਾ ਖੋਲਾਂਗੇ, ਤੇਰੇ ਪੈਸੇ ਇਸੇ ਸਾਡੇ ਖਾਤੇ 'ਚ ਜਮ੍ਹਾਂ ਰਹਿਣਗੇ। ਚੱਕ ਕੇ ਬਜਾਜ ਦੀ ਪਤਾ ਨਹੀਂ ਕਿਹੜੇ ਬਜਾਜ 'ਚ ਠੋਕਤਾ। ਉਹ ਵਿਚਾਰਾ ਰੋਂਦਾ ਫਿਰਦਾ, ਉਹਦੀ ਘਰ ਵਾਲੀ ਬਿਮਾਰ ਸੀ। ਉਹਨੇ ਲੋਕਾਂ ਤੋਂ ਪੈਸੇ ਲੈ ਕੇ ਫੇਰ ਲਾਏ ਨੇ ਤੇ ਅਜੇ ਫੇਰ ਵਿਚਾਰੇ ਨੂੰ ਅਜੇ ਕੋਈ ਇਨਸਾਫ ਨਹੀਂ ਮਿਲਿਆ ਇਹਨੂੰ।
2 ਮਹੀਨੇ ਹੋ ਗਏ ਜੀ ਮੈਨੂੰ ਆਉਂਦੇ ਨੂੰ ਗੇੜੇ ਮਾਰਦੇ। ਇਹ ਤੁਹਾਨੂੰ ਹੁਣ ਕੀ ਕਹਿੰਦੇ ਨੇ ਬੈਂਕ ਵਾਲੇ?
ਇਹ ਕਹਿੰਦੇ ਖੜ ਜਾਓ, ਬੇਲ ਪਾਈ ਹੋਈ ਆ, ਆ ਜਾਂਦਾ, ਆ ਜਾਂਦਾ ਹੈ। ਸਵੇਰ ਦਾ ਸਾਨੂੰ ਲਾਰਾ ਲਾ ਰਹੇ ਨੇ ਵੀ ਸੋਨਾ ਆ ਜਾਂਦਾ ਹੈ, ਤੁਸੀਂ ਬਹਿ ਜਾਓ, ਬਹਿ ਜਾਓ, 20 ਤੋਲੇ ਤੁਹਾਡਾ ਸੋਨਾ ਆ ਰਿਹਾ, ਤੁਸੀਂ ਪਛਾਣ ਕੇ ਲੈ ਜਾਓ। ਪਰ ਅਜੇ ਤੱਕ ਸੋਨਾ ਨਹੀਂ ਆਇਆ। ਸਾਨੂੰ ਬਿਠਾ ਬਿਠਾ ਕੇ ਹੁਣ ਤੱਕ, ਹੁਣ ਜਦੋਂ ਨਹੀਂ ਆਇਆ ਤੇ ਫਿਰ ਅਸੀਂ ਹੁਣ ਬਾਹਰ ਗੇਟ ਮੂਹਰੇ ਆਏ ਆ। ਜਿੰਨਾ ਚਿਰ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਹੀ ਰਹਾਂਗੇ। ਇਹ ਅੱਜ ਗੇਟ ਲਾਇਆ ਹੋਇਆ ਹੈ, ਹੁਣ ਇਹਨਾਂ ਨੂੰ ਜਾਣ ਨਹੀਂ ਦੇਵਾਂਗੇ ਅਸੀਂ। ਅੱਜ ਨਾ ਅਸੀਂ ਜਾਣਾ, ਨਾ ਇਹਨਾਂ ਨੂੰ ਜਾਣ ਦੇਣਾ।
ਹਾਂਜੀ, ਇਹ ਬੈਂਕ ਨੇ ਮੇਰੇ ਨਾਲ ਇਹ ਠੱਗੀ ਮਾਰੀ ਹੈ ਜੀ।
ਜੀਵਨ ਸਿੰਘ, ਕੀ ਠੱਗੀ ਮਾਰੀ ਬੈਂਕ ਨੇ?
ਮੈਂ ਉਰੇ ਐਫਡੀ ਕਰਵਾਈ ਤੀ ਜੀ, ਇਹਨਾਂ ਨੇ ਚੱਕ ਕੇ ਪਾਲਿਸੀ ਕਰਤੀ ਜੀ ਮੇਰੀ, ਠੀਕ ਹੈ ਜੀ। ਉਸ ਤੋਂ ਬਾਅਦ ਚ ਮੈਂ ਇਹਨਾਂ ਨੂੰ ਪੁੱਛਿਆ ਵੀ ਮੇਰੀ ਜਿਹੜੀ ਮੈਂ ਤੁਹਾਡੇ ਕੋਲ ਐਫਡੀ ਕਰਵਾਈ ਹੈ, ਉਹਦੀ ਮੈਨੂੰ ਉਹ ਦੇਵੋ, ਫੋਟੋ ਸਟੇਟ ਦੇਵੋ, ਠੀਕ ਹੈ ਜੀ।
ਚਲੋ ਕਰੋ ਚੱਕ ਬਈ, ਕਰੋ ਕਰੋ। ਜੇ ਤਾਂ
ਇਹ ਕਹਿੰਦੇ ਵੀ ਆਨਲਾਈਨ ਆਊਗੀ। ਜਦੋਂ ਆਨਲਾਈਨ ਆਇਆ ਜੀ, ਉਸ ਤੋਂ ਬਾਅਦ ਦੇ ਵਿੱਚ ਮੇਰੇ ਕੋਲ ਆਹ ਪਾਲਿਸੀ ਜੀ ਆ ਗਈ ਜੀ, ਠੀਕ ਹੈ ਜੀ।
ਜੇ ਸੋਨਾ ਆਇਆ ਫਿਰ ਜਾਵਾਂਗੇ, ਨਹੀਂ
ਮੈਂ ਅੱਗੇ ਇਹਨਾਂ ਨੂੰ ਪੁੱਛਿਆ ਜੀ ਵੀ ਆਹ ਪਾਲਿਸੀ ਕਾਹਦੀ ਹੈ ਇਹ?
ਆ ਦੋ ਜਣੇ ਜਾਓ ਜਾਓ, ਉਹ ਦੋ ਜਣੇ, ਓਏ ਹੋਰ ਨਾ ਜਾਓ, ਦੋ ਜਣੇ ਜਾਓ, ਦੋ ਜਣੇ ਕੋ ਕੁੜੀ ਨੂੰ
ਇਹ ਕਹਿੰਦੇ ਵੀ ਤੇਰੇ ਪੈਸੇ ਬਜਾਜ ਚ ਲਾਏ ਨੇਗੇ ਜੀ, ਬਜਾਜ ਚ ਲਾਏ ਨੇ ਤੇਰੇ ਪੈਸੇ। ਮੈਂ ਕਿਹਾ ਵੀ ਚਲੋ ਇਹ ਕੀ ਸੁਣਿਆ ਉਹ ਕਰੇਗਾ ਵੀ ਮੇਰੇ ਐਫਡੀ ਤੋਂ ਉਹ ਕਰੋ। ਉਸ ਤੋਂ ਬਾਅਦ
ਬਸ।
ਵੀ ਉਹਨਾਂ ਨੇ ਬੈਂਕ ਦੇ ਮੁਲਾਜ਼ਮ ਰਲ ਕੇ ਠੱਗੀ ਮਾਰੀ ਹੈ।
ਚ ਹਾਂਜੀ ਹਾਂ, ਬੈਂਕ ਦੇ ਮੁਲਾਜ਼ਮਾਂ ਨੇ ਰਲ ਕੇ ਠੱਗੀ ਮਾਰੀ ਹੈ ਜੀ, ਠੀਕ ਹੈ ਜੀ। ਫਿਰ ਕਹਿੰਦੇ ਤੇਰੇ ਪੈਸੇ 15 ਦਿਨਾਂ ਬਾਅਦ ਆ ਜਾਣਗੇ ਜੀ। ਉਦੋਂ ਬਾਅਦ ਚ 15 ਦਿਨ ਵੀ ਆਏ ਜੀ, ਫਿਰ 15 ਦਿਨਾਂ ਬਾਅਦ ਆਏ ਜੀ। ਮੈਂ ਕਹਿੰਦੇ ਹਫਤਾ ਖੜ ਜਾ, ਹਫਤਾ ਖੜੇ ਜੀ। ਉਦੋਂ ਬਾਅਦ ਚ ਫਿਰ ਕਹਿੰਦੇ ਪਟਿਆਲੇ ਜਾਣਾ ਪਊ, ਪਟਿਆਲੇ ਵੀ 7 ਗੇੜੇ ਲੱਗ ਗਏ ਜੀ ਮੇਰੇ, ਠੀਕ ਹੈ ਜੀ। ਉਦੋਂ ਬਾਅਦ ਚ ਕਹਿੰਦੇ 10 ਦਿਨ ਖੜ ਜਾ, ਫਿਰ FI ਦਰਜ ਕਰਵਾਈ ਸੀ ਤੇ ਉੱਥੇ ਜਾ ਕੇ ਵੀ ਇਹਨਾਂ ਨੇ 15 ਦਿਨ ਦਾ ਟਾਈਮ ਲਿਆ ਸੀ ਜੀ। ਉਹ ਗੱਲਾਂ ਨੂੰ 2 ਮਹੀਨੇ ਹੋ ਗਏ ਜੀ। ਹੁਣ ਮੈਂ 2 ਮਹੀਨੇ ਤੋਂ ਇੱਥੇ ਹੀ ਗੇੜੇ ਮਾਰ ਰਿਹਾ ਜੀ। ਹੁਣ ਉਹ ਲੱਖ ਰੁਪਇਆ ਦੀਗਾ ਜੀ, ਉਧਰੋਂ ਮੇਰੇ ਘਰੇ ਢਿੱਲੀ ਪਈ ਹੈ ਜੀ।
ਅਗਲਾ ਸਟੈਪ ਕੀ ਹੋਏਗਾ ਤੇਰਾ ਜੇ ਤੇਰੇ ਪੈਸੇ ਨਾ ਦਿੱਤੇ?
ਮੈਂ ਉਸ ਤੋਂ ਬਾਅਦ ਚ ਫਿਰ ਕੋਈ ਨਾ ਕੋਈ ਹੱਲ ਤਾਂ ਕਰੂੰਗੀ ਜੀ, ਬੈਂਕ ਦੇ ਮੂਹਰੇ ਧਰਨਾ ਲਾ ਕੇ ਜੀ, ਨਹੀਂ ਫਿਰ ਮੈਂ ਅੱਗ ਲਾ ਕੇ ਮਰੂੰਗਾ ਜੀ ਉਰੇ। ਕੋਈ ਨਾ ਕੋਈ ਤਾਂ ਕਰੂੰਗੀ ਹੱਲ ਜੀ। ਮੈਂ ਪੈਸੇ ਤਾਂ ਮੈਂ ਛੱਡਦਾ ਨਹੀਂ ਗਾ ਜੀ, ਪੈਸੇ ਤਾਂ ਮੇਰੇ ਉਹੀ ਪੈਸੇ ਨੇ ਮੇਰੇ, ਮਸਾਂ ਤਾਂ ਉਹ ਕਰੇ ਤੇ ਜੀ, ਮੈਨੇ ਰੁਪਈਆ ਰੁਪਈਆ ਕਰਕੇ ਜੋੜੇ ਤੇ ਜੀ।
ਵੀ ਹੋਈ ਹੈ ਉਹ 'ਚ ਆਪਣਾ ਜਿਹੜਾ ਉਹ ਕਰਿਆ ਸੀਗਾ ਕ੍ਰੈਡਿਟ ਕਾਰਡ ਅਪਲਾਈ, ਉਹ 'ਚ ਫੋਟੋ ਹੋਈ ਸੀ। ਮੈਂ ਜੇ ਖੋਲਿਆ, ਮੈਂ ਖੋਲਿਆ, ਮੈਂ ਖੋਲ ਹੀ ਨਹੀਂ ਸਕਦਾ ਉੱਥੇ।
ਯਾਰ ਜਦੋਂ ਤੈਨੇ ਜਦੋਂ ਵੀਰੇ ਮੈਂ ਤੇਰੇ ਕੋਲ
ਸਮਾਣੇ ਦਾ ਬੰਦਾ ਵੀਰ, ਮੈਂ ਖਾਤਾ ਕਿਵੇਂ ਖੋਲ ਦੂੰਗਾ?
ਯਾਰ ਮੈਨੂੰ ਕੀ ਪਤਾ ਹੁਣ ਖਾਤਾ ਮੈਂ ਤੇਰੇ ਤੋਂ ਖੜਾ ਇੱਕ ਮਿੰਟ, ਪੈਸੇ ਤਾਂ ਉਰੇ ਜਾ ਤੈਨੂੰ ਜਮ੍ਹਾਂ ਕਰੇ ਨੇ ਆਨਲਾਈਨ।
ਉਹ ਇੱਕ ਦੀ ਕਮਾਲ ਦੀ ਗੱਲ ਆ ਤੂੰ। ਕਿੱਥੇ?
ਇਹਦੇ ਕੋਲ ਜਦੋਂ ਆਪਾਂ ਉਹਦਾ ਖਾਤਾ ਖੋਲਿਆ, ਪੈਸੇ ਤਾਂ ਤੈਨੂੰ ਜਮ੍ਹਾਂ ਕਰੇ ਨੇ।
ਮੈਂ ਕਿੱਥੋਂ ਕਰਨੀ? ਮੈਂ ਤਾਂ ਕਾਊਂਟਰ
ਉਹ ਯਾਰ ਕੀ ਹੁਣ ਯਾਰ ਤੈਨੂੰ ਮੈਂ ਕੀ ਕਹਾਂ ਯਾਰ, ਦੱਸ।
ਉਹ ਯਾਰ ਉੱਥੋਂ ਚੈੱਕ ਕਰ ਲਾ ਨਾ, ਤੂੰ ਚੈੱਕ ਕਰਾ ਲਾ ਜੇ ਮੈਂ ਖੋਲਿਆ।
ਚੈੱਕ ਹੁਣ ਮੈਂ ਯਾਰ ਮੈਨੂੰ ਕੀ ਪਤਾ ਹੁਣ ਚੈੱਕ ਕਰਨਾ, ਤੁਸੀਂ ਚੈੱਕ ਕਰੋ ਯਾਰ। ਬੈਂਕ ਵਾਲਾ ਮੈਂ ਆ ਕਿ ਤੁਸੀਂ ਹੋ?
ਮੇਰੇ ਨਾਲ ਯਕੀਨ ਨਹੀਂ ਹੈਗਾ ਤੈਨੂੰ, ਤੂੰ ਕਹਿੰਦਾ ਯਕੀਨ ਨਹੀਂ ਹੈ, ਉਹ ਫੜਾ ਦੀ।
ਨਹੀਂ ਨਹੀਂ, ਬੈਂਕ ਵਾਲਾ ਮੈਂ ਚੈੱਕ ਕਰੂੰਗਾ ਯਾਰ, ਦੱਸ।
ਕਰਾ ਚੱਲ ਤੂੰ ਚੈੱਕ।
ਇਹਨਾਂ ਨੇ ਖੋਲਿਆ ਜੀ ਖਾਤਾ ਮੇਰਾ, ਇਹ ਬੰਦੇ ਨੇ ਖੋਲਿਆ ਖਾਤਾ ਜੀ। ਮੈਂ ਉਹ ਬੰਦਾ ਇਹਦੇ ਨਾਲ ਹੈ ਜੀ, ਉਹਨੂੰ ਨਾ ਕਹਿਦਾ ਜੀ ਮੈਂ
ਕੋਡ ਚੈੱਕ ਕਰਾਇਆ ਬਾਊ ਜੀ, ਮੇਰਾ ਤਾਂ ਉੱਥੇ ਕੋਡ ਹੀ ਨਹੀਂ ਹੈਗਾ। ਮੁੱਕਰੂਗਾ ਕਿਵੇਂ? ਕੋਡ ਪੈਂਦਾ ਉਹ ਚ ਸਾਡਾ।
ਉਹ ਬੰਦਾ ਨਾਲ ਹੈ ਜੀ ਇਹਦੇ, ਉਹਨੂੰ ਨਾ ਕਹਿਦਾ ਜੀ, ਉਹਦਾ ਨਾਂ ਨਾ ਲੈਤਾ ਜੀ ਮੈਨੇ। ਖਾਤਾ ਇਹ ਬੰਦੇ ਨੇ ਖੋਲਿਆ, ਫੋਟੋ ਇਹਨੇ ਕਰੀ ਹੈ ਜੀ।
ਐਵੇਂ ਹੈ ਨਾ ਸਿਸਟਮ ਦੇ ਕੋਡ ਤੇ ਦਾ ਯਾਰ, ਜਿਹੜੇ ਦੇ ਖੋਲਿਆ ਉਹਦੇ ਬੋਲੂਗਾ।
ਵੀਰੇ ਮੈਨੂੰ ਕੋਡ ਬਾਰੇ ਕੀ ਪਤਾ, ਮੈਨੂੰ ਕੀ ਪਤਾ ਅੱਗੇ ਬਾਰੇ, ਅੱਗੇ ਪ੍ਰੋਸੈਸ ਦਾ ਮੈਨੂੰ ਕੀ ਪਤਾ ਤੁਹਾਡੇ ਦਾ ਕੀ ਚੱਕਰ ਹੈਗਾ। ਪਰ ਖਾਤਾ ਵੀਰੇ ਤੈਨੇ ਖੋਲਿਆ, ਤੈਨੇ ਫੋਟੋ ਕਰੀ ਆ, ਆਹ ਉਰਲੇ ਪਾਸੇ ਫੋਟੋ ਕਰੀ ਆ, ਫੋਟੋ ਕਢਾ ਕੇ ਵੀ ਚੈੱਕ ਕਰ ਸਕਦੇ ਹੋ।
ਯਾਰ ਐਵੇਂ ਕਹੀ
ਅੱਛਾ, ਇਹ ਬੋਤਲ ਕਾ ਖਾਤਰ ਲੈਣੀ ਹੈ?
ਇਹ ਬਸ ਜੇ ਨਹੀਂ ਮੇਰਾ ਹੁਣ ਨਾ ਹੱਲ ਹੋਇਆ, ਕੱਲ ਤੇ ਗੱਲ ਨਹੀਂ ਹੈਗੀ, ਅੱਜ ਦੀ ਗੱਲ ਹੈ ਜੀ।
ਅੱਛਾ,
ਨਾ ਹੱਲ ਹੋਇਆ ਅੱਜ ਮੈਂ ਇੱਥੇ ਹੀ ਪਾ ਕੇ ਮਰੂੰਗਾ ਜੀ, ਇੱਥੇ ਹੀ ਝੜਕ ਕੇ ਮਰੂ ਆ ਤੇਰੇ ਗਲ ਪਾਉਂਗਾ ਮੈਂ।
ਇਹਨਾਂ ਦੇ ਗਲ ਪਾਉਂਗਾ ਫਿਰ।
ਉਹ ਬੰਦੇ ਦਾ ਵੀ ਨਾਮ ਲੈਂਦਾ ਹੈਗਾ, ਦੇਖ, ਠੀਕ ਹੈ ਨਾ?
ਅੱਛਾ, ਇਹਨਾਂ ਦੇ ਗਲ ਪਾਉਂਗਾ।
ਇਹ ਤੇ ਇੱਕ ਬੰਦੇ ਦੇ ਗਲ ਪਾਉਂਗਾ ਮੈਂ, ਇਹਨੇ ਮੇਰਾ ਖਾਤਾ ਖੋਲਿਆ ਜੀ, ਲੱਖ ਰੁਪਏ ਦਾ ਪ੍ਰੋਸੈਸ।